ਹੁਣ ਜਦੋਂ ਜੈਪੁਰ ਦੇ ਇਲਾਕੇ ਦੇ ਵਿੱਚ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਕੇ ਬਿਰਾਜਦੇ ਨੇ ਤੇ ਇੱਥੇ ਨਗਾਰੇ ਵੱਜਦੇ ਨੇ, ਇੱਥੇ ਨਿਸ਼ਾਨ ਸਾਹਿਬ ਝੁੱਲ ਰਹੇ ਨੇ। ਇਹ ਪਰੰਪਰਾ ਸਤਿਗੁਰੂ ਜੀ ਤੋਂ ਲੈ ਕੇ ਅੱਜ ਤੱਕ ਤੁਰੀ ਆਉਂਦੀ ਹੈ। ਜਦ ਦੇਗਾਂ ਵਰਤਦੀਆਂ ਹਨ ਜਾਂ ਲੰਗਰ ਵਰਤਦਾ ਹੈ, ਉਦੋਂ ਨਗਾਰੇ ਤੇ ਚੋਭਾਂ ਲੱਗਦੀਆਂ ਨੇ। ਇਲਾਕੇ ਦੇ ਲੋਕ ਵੇਖਦੇ ਨੇ ਵੀ ਕੌਣ ਆਇਆ ਏ, ਚੱਲ ਕੇ ਵੇਖੀਏ ਵੀ ਕੌਣ ਹੈ। ਲੰਗਰ ਤਪ ਰਹੇ ਨੇ, ਪੱਕ ਰਹੇ ਨੇ, ਲੋਹ ਲੰਗਰ, ਕੀਰਤਨ ਹੁੰਦਾ ਹੈ, ਨਗਾਰੇ ਵੱਜਦੇ ਨੇ, ਨਿਸ਼ਾਨ ਝੁੱਲ ਰਹੇ ਨੇ। ਦੂਰ ਦਰਾਡੇ ਤੱਕ ਇਲਾਕੇ ਦੇ ਵਿੱਚ ਧੂਮਾਂ ਪੈ ਗਈਆਂ, ਖਬਰਾਂ ਪਹੁੰਚ ਗਈਆਂ ਕਿ ਸਾਡੇ ਇਲਾਕੇ ਦੇ ਵਿੱਚ ਐਸੇ ਫਕੀਰ ਪੀਰ ਆਏ ਨੇ, ਉਹਨਾਂ ਨੇ ਐਸੇ ਕੌਤਕ ਰੰਗ ਬੰਨੇ ਹੋਏ ਨੇ। ਦੂਰ ਦੂਰ ਤੱਕ ਮਹਾਰਾਜ ਦੀ ਜਿਹੜੀ ਉਹ ਗੱਲਾਂ ਪਹੁੰਚ ਜਾਂਦੀਆਂ ਨੇ।
ਪੜੇ ਬਾਣੀਆਂ ਕਿਸ ਕਰੇ ਨ ਕਾਣ।
ਕਹਿੰਦੇ ਗੁਰੂ ਦੇ ਸਿੱਖਾਂ ਦਾ ਸੁਭਾਅ ਕੀ ਹੈ? ਜ਼ਬਾਨੀ ਪਾਤਸ਼ਾਹ ਜੀ ਦੀ ਬਾਣੀ ਦਾ ਜਾਪ ਕਰਦੇ ਨੇ ਚੌਂਕੜੇ ਲਾ ਕੇ। ਇਹ ਕਿਸੇ ਦਾ ਨੁਕਸਾਨ ਨਹੀਂ ਕਰਦੇ, ਕਿਸੇ ਦਾ ਬੁਰਾ ਨਹੀਂ ਕਰਦੇ। ਇੰਨੇ ਨਿਰਮਲ ਤੇ ਪਾਕ ਇਹਨਾਂ ਸਿੱਖਾਂ ਦੇ ਹਿਰਦੇ ਨੇ। ਤੇ ਆਖਦੇ ਨੇ ਇਹਨਾਂ ਸਿੱਖਾਂ ਨੇ ਇੱਥੇ ਬਾਣੀਆਂ ਦਾ ਜਾਪ ਕੀਤਾ।
ਚੰਡੀ ਚਰਿੱਤਰ ਆਓ ਚੰਡੀ ਕੀ ਵਾਰ, ਕਾਲ ਉਸਤਤ ਕੋ ਕਰੈ ਉਚਾਰ।
ਕੋਈ ਇੱਥੇ ਚੰਡੀ ਦਾ ਜਾਪ ਕਰ ਰਿਹਾ, ਕੋਈ ਕਵਿਤ ਸਵਈਏ ਪੜ੍ਹ ਰਿਹਾ ਹੈ। ਆਖਦੇ ਨੇ ਕੋਈ ਗੁਰੂ ਦਾ ਲਾਲ ਅਕਾਲ ਉਸਤਤ ਦੀ ਬਾਣੀ ਉਚਾਰਨ ਕਰ ਰਿਹਾ, ਪੜ੍ਹ ਰਿਹਾ ਹੈ। ਤੇ ਬੜੇ ਰਸ ਦੇ ਨਾਲ ਇਹ ਸਿੱਖ ਜਿਹੜੇ ਉਹ ਬਾਣੀ ਗੁਰਬਾਣੀ ਨੂੰ ਪੜ੍ਹਦੇ ਨੇ ਤੇ ਆਵਾਜ਼ ਲੋਕਾਂ ਦੇ ਕੰਨਾਂ ਵਿੱਚ ਪੈਂਦੀ ਹੈ।
ਜਿਮ ਜੇਠ ਤਪਤ ਮਦ ਵਰਖਾ ਹੋਏ, ਬੋਲੇ ਦਾਦਰ ਸੁਖ ਪਾਵੈ ਸੋਏ।
ਆਖਦੇ ਨੇ ਜਿਵੇਂ ਜੇਠ ਦਾ ਮਹੀਨਾ ਹੁੰਦਾ ਏ, ਅੰਤਾਂ ਦੀ ਗਰਮੀ ਪੈਂਦੀ ਹੈ, ਤਪਸ਼ ਪੈਂਦੀ ਹੈ, ਲੋਕ ਜਲ ਜਾਂਦੇ ਨੇ, ਸੜ ਜਾਂਦੇ ਨੇ। ਤਦੋਂ ਕਿਤੇ ਮੀਂਹ ਪੈ ਜਾਵੇ ਨਾ ਉਸ ਜੇਠ ਦੇ ਮਹੀਨੇ 'ਚ, ਕਹਿੰਦੇ ਕਿੰਨਾ ਸਕੂਨ ਮਿਲਦਾ ਏ ਉਹਨਾਂ ਭੁੱਜੇ ਹੋਇਆਂ ਨੂੰ, ਜਲਿਆਂ ਹੋਇਆਂ ਨੂੰ, ਕਿ ਸ਼ੁਕਰ ਆ ਰੱਬਾ ਤੂੰ ਮੀਂਹ ਪਾਇਆ। ਐਵੇਂ ਕਹਿੰਦੇ ਇਹ ਇਲਾਕਾ ਜਿਹੜਾ ਤਪ ਰਿਹਾ ਸੀ, ਜਲ ਰਿਹਾ ਸੀ, ਸੜ ਰਿਹਾ ਸੀ, ਇੱਥੇ ਜਦੋਂ ਗੁਰੂ ਨਾਨਕ ਦੀ ਆਵਾਜ਼ ਗੂੰਜੀ ਹੈ, ਇੱਥੇ ਜਦੋਂ ਗੁਰੂ ਨਾਨਕ ਦੇ ਘਰ ਦੀ ਬਾਣੀ ਪੜ੍ਹੀ ਗਈ ਹੈ, ਸਿੱਖ ਨੇਮ ਦੇ ਨਾਲ ਬਾਣੀ ਪੜ੍ਹਦੇ ਨੇ, ਕੀਰਤਨ ਹੁੰਦਾ ਏ, ਇਹ ਇਲਾਕੇ 'ਚ ਇਵੇਂ ਵਾਪਰ ਗਿਆ ਵੀ ਜਿਵੇਂ ਜੇਠ ਦੇ ਮਹੀਨੇ ਵਿੱਚ ਮੀਂਹ ਵਰ ਰਿਹਾ ਹੋਵੇ। ਹਰ ਕੋਈ ਨਿਹਾਲ ਹੋ ਗਿਆ। ਜਿਵੇਂ ਮੀਂਹ ਦੇ ਮੌਸਮ ਦੇ ਅੰਦਰ ਡੱਡੂ ਖੁਸ਼ ਹੁੰਦੇ ਨੇ, ਛਲਾਂਗਾਂ ਮਾਰਦੇ ਡੱਡੂ, ਪਾਣੀ ਚੁੱਭੀਆਂ ਮਾਰਦੇ ਡੱਡੂ, ਤਿਵੇਂ ਕਹਿੰਦੇ ਇਸ ਇਲਾਕੇ ਦੇ ਲੋਕ ਇੰਨੇ ਪ੍ਰਸੰਨ ਹੋ ਗਏ ਜਿਵੇਂ ਮੀਂਹ ਪਿਆ ਮੋਰ ਪੈਲ ਪਾਉਂਦੇ ਨੇ, ਮੋਰ ਖਿੜ ਜਾਂਦੇ ਨੇ ਬੱਦਲਾਂ ਨੂੰ ਵੇਖ ਕੇ, ਤਿਵੇਂ ਇੱਥੋਂ ਦੇ ਲੋਕ ਜਿਹੜੇ ਉਹ ਖਿੜ ਗਏ ਨੇ।
ਘੋਰ ਘਟਾ ਸੁਣ ਮੋਰ ਪੁਕਾਰੈ, ਇਸ ਸ਼ਬ ਸੋ ਸਿੱਖ ਬਾਣੀ ਉਚਾਰੈ।
ਜਦੋਂ ਸਿੱਖ ਬਾਣੀ ਉਚਾਰਦੇ ਨੇ, ਜਿਵੇਂ ਮੋਰ ਬੱਦਲਾਂ ਨੂੰ ਵੇਖ ਕੇ ਪੈਲ ਪਾਉਂਦਾ, ਮਗਨ ਹੋ ਜਾਂਦਾ ਹੈ, ਤਿਵੇਂ ਸਿੱਖ ਕਹਿੰਦੇ ਉਹ ਬਾਣੀ ਪੜ੍ਹਦੇ ਨੇ ਤੇ ਲੋਕ ਇੰਨੇ ਖਿਲ ਗਏ ਨੇ, ਖੁਸ਼ ਹੋ ਗਏ ਨੇ, ਜਿਵੇਂ ਮੋਰ ਪੈਲ ਪਾਉਂਦਾ ਹੈ।
ਦੋਹਰਾ। ਕਿਤੇ ਗ੍ਰੰਥ ਕਿਤ ਪੁਸਤਕੈ, ਕਿਤੇ ਪੜੈ ਮੁਖ ਬਾਕ।
ਕਿਤੇ ਗ੍ਰੰਥ ਪੜ੍ਹ ਰਹੇ ਹਨ, ਕਿਤੇ ਪੋਥੀ ਪੜ੍ਹ ਰਹੇ ਨੇ, ਕਿਤੇ ਕੰਨਾਂ ਦੇ ਵਿੱਚ ਗੁਰੂ ਪਾਤਸ਼ਾਹ ਦੇ ਮੁੱਖ ਵਾਕ ਪੈਂਦੇ ਨੇ।
ਕੋਈ ਪੜੈ ਰਬਾਬੀ ਰਬਾਬ ਲੈ, ਲਗ ਰਹਿਓ ਇੰਦਰਾਸਨ ਠਾਠ।
ਕਹਿੰਦੇ ਜਿਵੇਂ ਇੰਦਰ ਦੇ ਦਰਬਾਰ ਦੇ ਅੰਦਰ ਰਾਗ ਰਾਗਣੀਆਂ ਕੀਰਤਨ ਕਰਦੇ ਨੇ ਤੇ ਉਹ ਨਿਹਾਲ ਕਰਦੇ ਨੇ ਰਾਗੀ ਉਹਨਾਂ ਰਾਗਾਂ ਨੂੰ ਗਾ ਕੇ, ਤਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਨੂੰ ਵੇਖ ਕੇ ਲੱਗਦਾ ਵੀ ਜਿਵੇਂ ਇੰਦਰ ਦਾ ਦਰਬਾਰ ਲੱਗਿਆ ਹੋਵੇ, ਵੀ ਗੁਰੂ ਪਾਤਸ਼ਾਹ ਦੇ ਦਰਬਾਰ ਦੇ ਅੰਦਰ ਰਾਗਾਂ ਦੇ ਵਿੱਚ ਕੀਰਤਨ ਹੁੰਦਾ ਹੈ ਤੇ ਹਰ ਕੋਈ ਉੱਥੇ ਝੂਮ ਰਿਹਾ ਹੈ।
ਸਵਈਆ। ਕਿਤ ਝਾਂਜ ਮਰਦੰਗੋ ਪੰਜ ਅਪੰਗ ਵਜੈ, ਕਿਤ ਦੋਏ ਕਰ ਤਾਲ ਰਬਾਬ ਵਜੈ।
ਕਿਤੇ ਝਾਂਜਰਾਂ ਵੱਜ ਰਹੀਆਂ ਨੇ, ਕਿਤੇ ਕਈ ਕਿਸਮ ਦੇ ਵਾਜੇ ਵੱਜ ਰਹੇ ਨੇ, ਕਿਤੇ ਮਰਦੰਗ ਵੱਜ ਰਿਹਾ, ਕਈ ਕਿਸਮ ਦੇ ਸਾਜ਼ ਜਿਹੜੇ ਉਹ ਵੱਜਦੇ ਨੇ ਤੇ ਰਾਗਾਂ ਦੇ ਵਿੱਚ ਸਿੱਖ ਜਿਹੜੇ ਉਹ ਬਾਣੀ ਗਾਇਨ ਕਰਦੇ ਨੇ।
ਜਲ ਬੀਨ ਸੁਬੀਨ ਪ੍ਰਵੀਨ ਸਜੈ, ਕਿਤ ਤਾਰ ਸਤਾਰ ਤੰਬੂਰ ਸਜੈ।
ਜਲ ਬੀਨ ਜਲ ਤਰੰਗ ਆਦਿਕ ਕੋਈ ਬੀਨਾ ਵਜਾਉਣ ਵਾਲਾ ਹੈ ਤੇ ਹਰ ਕੋਈ ਮਹਾਰਾਜ ਦੀ ਉਸਤਤ ਕਰ ਰਿਹਾ ਹੈ।
ਜਛ ਕਿੰਨਰ ਨਾਰਦ ਹਾਹੈ ਹੂਹੂ, ਧੁਨ ਤੋਮਰ ਉਲੂਕ ਸੁਨ ਸਾਜ ਸਜੈ।
ਆਖਦੇ ਨੇ ਜਿਵੇਂ ਨਾਰਦ ਜੀ ਆਪਣੀ ਉਹ ਸਰੰਗੀ ਵਜਾਉਂਦੇ ਨੇ, ਜਿਵੇਂ ਕਿੰਨਰ ਜਿਹੜੇ ਨੇ ਉਹ ਜਦੋਂ ਗਾਉਂਦੇ ਨੇ, ਨਿਰਤ ਕਰਦੇ ਨੇ, ਉਹ ਆਵਾਜ਼ ਕੱਢਦੇ ਨੇ ਹਾ ਹਾ ਹੂ ਹੂ ਦੀ, ਗੰਧਰਵ ਆਦਿਕ, ਤਿਵੇਂ ਹੀ ਸਤਿਗੁਰੂ ਜੀ ਦੇ ਦਰਬਾਰ ਦੇ ਅੰਦਰ ਸਿੱਖ ਜਿਹੜੇ ਉਹ ਅਲਾਪ ਲਾ ਕੇ ਰਾਗਾਂ ਦੇ ਵਿੱਚ ਬਾਣੀ ਨੂੰ ਉਹ ਗਾਇਨ ਕਰਦੇ ਨੇ।
ਇਮ ਠਾਠ ਠਟਿਓ ਸੋ ਹਜੂਰ ਗੁਰੂ, ਲਖ ਹੋਤ ਇੰਦਰਾਸਨ ਲਾਜ ਲਜੈ।
ਇਸ ਤਰ੍ਹਾਂ ਗੁਰੂ ਜੀ ਦੇ ਹਜ਼ੂਰ ਪਾਸ ਕੀਰਤਨ ਕਰਦੇ ਨੇ ਤੇ ਠਾਠ ਬਣਿਆ ਹੋਇਆ ਏ, ਚਾਰੇ ਪਾਸੇ ਜਿਹੜੀਆਂ ਇਲਾਕੇ 'ਚੋਂ ਧੁੰਮਾਂ ਪੈ ਗਈਆਂ ਨੇ। ਭਾਈ ਸਾਹਿਬ ਕਹਿੰਦੇ ਨੇ ਕਿ ਇੱਕ ਇੰਦਰਾਸਣ ਕੀ ਹੈ, ਲੱਖਾਂ ਇੰਦਰਪੁਰੀਆਂ ਉਹਨਾਂ ਸਾਹਮਣੇ ਸ਼ਰਮਿੰਦੀਆਂ ਹੁੰਦੀਆਂ ਹਨ। ਐਸਾ ਠਾਠ ਬਣਿਆ, ਬਾਣੀ ਦਾ ਦੂਸਰਾ ਗਾਇਨ ਕਿਵੇਂ ਰਲ ਸਕਦਾ ਹੈ? ਇੱਕ ਬੰਦੇ ਦੀ ਉਸਤਤ, ਇੱਕ ਪਰਮੇਸ਼ਰ ਦੀ ਉਸਤਤ, ਇਹ ਪਰਮੇਸ਼ਰ ਦੀ ਉਸਤਤ ਉਚਾਰਨ ਕੀਤੀ ਸਤਿਗੁਰਾਂ ਨੇ, ਉਹ ਇੱਕ ਇੰਦਰ ਦੀ ਉਸਤਤ ਕਰਦੇ ਨੇ ਤੇ ਇੱਥੇ ਸਤਿਗੁਰੂ ਜੀ ਦੀ ਉਸਤਤ ਵਿੱਚ ਲੱਖਾਂ ਸੇਵਕ ਜੁੜੇ ਹੋਏ ਨੇ। ਆਖਦੇ ਨੇ ਚੌਪਈ ਕਈ ਸਤਿਗੁਰ ਕੈ ਆਏ ਚਰਨੀ ਪੜੈ, ਲੈ ਸਤਿਗੁਰ ਹੁਕਮ ਕਈ ਡੇਰੋ ਕਰੈ। ਕੋਈ ਪਾਤਸ਼ਾਹ ਦਾ ਹੁਕਮ ਲੈ ਕੇ ਸਤਿਗੁਰੂ ਜੀ ਦਰਸ਼ਨ ਕਰਦਾ ਹੈ, ਆ ਕੇ ਨਮਸਕਾਰ ਕਰਦਾ ਹੈ, ਤੇ ਕੋਈ ਸਤਿਗੁਰੂ ਦਾ ਹੁਕਮ ਲੈ ਕੇ ਕਿਹੜੀ ਦਿਸ਼ਾ ਉਤਰੀਏ, ਸਤਿਗੁਰੂ ਜੀ ਕਹਿੰਦੇ ਨੇ ਇਸ ਕੁੰਟ ਤੇ ਤੁਸੀਂ ਲਾਓ ਡੇਰਾ। ਸੋ ਸੱਤ ਅੱਠ ਹਜ਼ਾਰ ਸਿੰਘ ਹੈ ਦੂਰ ਤਾਈਂ ਜਿਹੜਾ ਉਹ ਡੇਰਾ ਲੱਗ ਚੁੱਕਾ ਹੈ। ਇਵੇਂ ਕਰਕੇ ਇਹ ਇਤਿਹਾਸ ਦਾ ਜ਼ਿਕਰ ਮਿਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਦੱਖਣ ਦਿਸ਼ਾ ਵੱਲ ਵਧ ਰਹੇ ਨੇ, ਸਿੱਖਾਂ ਦੀ ਗਿਣਤੀ ਦਿਨੋਂ ਦਿਨ ਵਧ ਰਹੀ ਹੈ।